ਸੜਕ ਤੇ ਅਣਸੁਖਾਵੀਂ ਘਟਨਾ ਤੋਂ ਬਾਅਦ ਹਰ ਇੱਕ ਮਿੰਟ ਬਹੁਤ ਅਹਿਮ ਹੁੰਦਾ ਹੈ, ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਵਿੱਚ 46% ਤੋਂ ਵੱਧ ਦੀ ਕਮੀ ਆਈ ਹੈ। ਇਹ ਸਭ ਕੁਝ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ ਹੈ।
ਸੜਕ ਤੇ ਮੇਨ ਆਪਣਾ ਫੋਕਸ ਜਿਹੜਾ ਹੋਗਾ, ਐਕਸੀਡੈਂਟ ਹੋਣ ਤੇ ਬੰਦੇ ਨੂੰ ਚੱਕ ਕੇ ਉਹਨੂੰ ਅਗਰ ਫਸਟ ਏਡ ਦੀ ਲੋੜ ਹੈ ਤਾਂ ਫਸਟ ਏਡ ਦੇ ਕੇ ਨੀਅਰ ਬਾਈ ਹਸਪੀਟਲ ਪਹੁੰਚਾਉਣਾ। ਅਗਰ ਐਕਸੀਡੈਂਟ ਹੋਣ ਤੇ ਟ੍ਰੈਫਿਕ ਲੱਗਦਾ ਹੈ ਤੇ ਉਹ ਟ੍ਰੈਫਿਕ ਨੂੰ ਕੰਟਰੋਲ ਕਰਨਾ ਹੈ ਤੇ ਤੀਜਾ ਕੰਮ ਓਵਰ ਸਪੀਡਿੰਗ ਰੋਕਣੀ ਹੈ, ਤਾਂ ਜੋ ਐਕਸੀਡੈਂਟ ਘੱਟ ਹੋਣ ਦੇ ਚਾਂਸ ਵੱਧਣ।
ਸਰ, ਐਕਸੀਡੈਂਟ ਤੋਂ ਇਲਾਵਾ ਜਿੱਦਾਂ ਕੋਈ ਰੋਡ 'ਤੇ ਕ੍ਰਾਈਮ ਹੁੰਦਾ ਜਾਂ ਕੋਈ ਜਿਹੜੇ ਕ੍ਰਾਈਮ ਹੈਗਾ, ਕੋਈ ਉੱਥੋਂ ਭੱਜ ਜਾਂਦਾ ਹੈਗਾ, ਤਾਂ ਜਿੱਦਾਂ ਸਾਡੀ ਬੀਟ ਬਣਾਈ ਗਈ ਇੱਕ 30 ਕਿਲੋਮੀਟਰ ਦੇ ਘੇਰੇ ਦੇ ਵਿੱਚ, ਤਾਂ ਸਾਨੂੰ ਕੰਟਰੋਲ ਰੂਮ ਤੋਂ ਕਾਲ ਆ ਜਾਏਗੀ ਵੀ ਇੱਥੋਂ ਮਤਲਬ ਕੋਈ ਅਪਰਾਧੀ ਜਾਂ ਕ੍ਰਾਈਮ ਕਰਕੇ ਇੱਥੋਂ ਨੱਠ ਰਿਹਾ ਅਤੇ ਉਹਦਾ ਪਿੱਛਾ ਕੀਤਾ ਜਾਏਗਾ।
SSF ਸੜਕ ਸੁਰੱਖਿਆ ਫੋਰਸ, ਤੁਸੀਂ ਦੇਖੀਆਂ ਹੋਣੀਆਂ ਗੱਡੀਆਂ ਬਾਹਰ, ਤੁਸੀਂ ਜਾਂਦੇ ਹੋਵੋਗੇ ਕਿਤੇ ਤਾਂ ਬੜੀਆਂ ਸ਼ਾਨਦਾਰ ਗੱਡੀਆਂ ਉਹਨਾਂ ਕੋਲੇ, ਮੁੰਡੇ ਕੁੜੀਆਂ ਖੜੇ ਨੇ, ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ। ਜਿੱਤੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ। ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ।
ਜਿਵੇਂ ਜਿਵੇਂ ਯੁੱਗ ਬਦਲਦਾ ਜਾ ਰਿਹਾ, ਯੁੱਗ ਬਦਲਣ ਦੇ ਨਾਲ ਨਾਲ ਸਾਡਾ ਰੀਤੀ ਰਿਵਾਜ, ਸਾਡਾ ਪਹਿਰਾਵਾ, ਸਾਡੀ ਵਿਰਾਸਤ ਉਹ ਵੀ ਖਤਮ ਹੁੰਦੀ ਜਾ ਰਹੀ ਹੈ। ਅੱਜ ਇੱਕ ਪਿੰਡ ਦੇ ਵਿੱਚ ਅਸੀਂ ਪਹੁੰਚੇ ਸੀ, ਪਿੰਡ ਆਜਮ ਵਾਲਾ, ਜਿੱਥੇ ਸਾਨੂੰ ਪੁਰਾਣੇ ਬੋਹੜ ਮਿਲੇ ਆ। ਇਹ ਬੋਹੜਾਂ ਦੇ ਨਾਲ ਗੱਲਾਂ ਕਰਾਂਗੇ ਤੇ ਪੁਰਾਣੇ ਸਮੇਂ ਦੀਆਂ ਆਪਾਂ ਗੱਲਾਂ ਤੇ ਅੱਜ ਦੇ ਸਮੇਂ ਦੀਆਂ ਗੱਲਾਂ ਬਾਤਾਂ ਆਪਾਂ ਮਾਰਦੇ ਆ ਤੇ ਸ਼ੁਰੂ ਕਰਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਕੀ ਤੁਹਾਡਾ?
ਗੁਰਦੇਵ ਸਿੰਘ ਜੀ।
ਬਾਪੂ, ਤੁਹਾਡਾ ਨਾਮ ਕੀ ਹੈ?
ਬਲਦੇਵ ਸਿੰਘ।
ਬਲਦੇਵ ਸਿੰਘ। ਤੁਹਾਡੀ ਉਮਰ ਕਿੰਨੀ ਆ?
80 ਤੋਂ 1-2 ਸਾਲ ਘੱਟ ਹੋਣੀ।
80 ਤੋਂ 102 ਸਾਲ ਘੱਟ ਹੈ। ਤੇ ਤੁਹਾਡਾ ਜਨਮ ਕਿੱਥੋਂ ਦਾ?
ਇੱਥੋਂ ਦਾ।
ਆਹੀ ਪਿੰਡ ਦਾ?
ਆਹੀ ਪਿੰਡ।
ਆਪਾਂ ਗੱਲ ਕਰਦੇ ਹਾਂ ਪੁਰਾਣੇ ਜ਼ਮਾਨੇ ਦੇ ਅੱਜ ਦੇ ਜ਼ਮਾਨੇ ਦੀ।
ਹਾਂਜੀ।
ਅੱਜ ਦਾ ਜ਼ਮਾਨਾ ਤੇ ਅੱਜ ਪੁਰਾਣੇ ਜ਼ਮਾਨੇ ਦੇ ਵਿੱਚ ਕੀ ਪਰਿਵਰਤਨ ਕੀ ਆਇਆ?
ਬਹੁਤ ਫਰਕ ਹੈ ਜੀ। ਅੱਗੇ ਬਜ਼ੁਰਗਾਂ ਦੇ ਕੋਲੇ ਮੁੰਡੇ ਬੈਠਦੇ, ਗੱਲਾਂ ਬਾਤਾਂ ਸੁਣਦੇ, ਪੁੱਛਦੇ, ਸਾਰੇ ਕੰਮ ਧੰਦੇ ਉਹਨਾਂ ਨੂੰ ਅਸੀਂ ਦੱਸਦੇ ਵੀ ਅਸੀਂ ਐਂ ਕੀਤਾ, ਅਸੀਂ ਐਂ ਕੀਤਾ। ਹੁਣ ਕੋਈ ਨਹੀਂ ਪੁੱਛਦਾ।
ਆ ਮੋਬਾਈਲਾਂ ਨੇ ਬੇੜਾ ਗਰਕ ਕਰਤਾ।
ਮੋਬਾਈਲਾਂ ਨੇ ਬੇੜਾ ਗਰਕ ਕਰਤਾ।
ਹੁਣ ਆਹ ਕਿੰਨੀਆਂ ਕੁ ਤਾਂ ਸਾਡੇ ਪਿੰਡ ਇਲੈਕਸ਼ਨ ਕਿੱਡਾ ਕੁ ਏ?
ਹਾਂ।
ਮਾਮੂਲੀ ਇਲੈਕਸ਼ਨ।
ਮਾਮੂਲੀ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੁੰਦਾ।
ਪੁੱਛਦੇ ਨਹੀਂ। ਕਿੰਨਾ ਪੈਸਾ ਇਹਨਾਂ ਨੇ ਵੰਡਤਾ ਤੇ ਅਜੇ ਵੀ ਤੂੰ ਤੂੰ ਮੈਂ ਮੈਂ। ਵੋਟ ਮੈਂ ਪਾਉਣੀ ਹੈ, ਤੂੰ ਪਾਉਣੀ, ਆਪਦੀ ਮਰਜ਼ੀ ਨਾਲ।
ਮਰਜ਼ੀ ਪਾਉਣੀ।
ਪਾਓ। ਕਿਸੇ ਨੂੰ ਕੁਝ ਨਾ ਆਖੋ, ਘਰ ਘਰ ਆਖਤਾ ਆਪੇ। ਹੁਣ ਬਾਹਰ ਖੜਨ ਦੀ ਜਾਂ ਲੜਾਈ ਕਰਨ ਦੀ ਜਾਂ ਕਿਸੇ ਨੂੰ ਕੁਛ ਆਖਣ ਦੀ ਜਾਂ ਬੂਥਾਂ ਤੇ ਕਬਜ਼ਾ ਕਰਨ ਦੀ ਕੀ ਜ਼ਰੂਰਤ ਹੈ?
ਕੋਈ ਵਾਹ ਨਹੀਂ ਹੈ। ਕੋਈ ਜ਼ਰੂਰਤ ਨਹੀਂ।
ਆਪਦਾ ਜ਼ੋਰ ਅਜ਼ਮਾਓ, ਮੇਰਾ ਕਿੰਨਾ ਕੁ ਪਿਆਰ ਹੈ ਪਿੰਡ ਵਾਸੀਆਂ ਨਾਲ, ਵੀ ਮੈਂ ਕਿੰਨੇ ਕੰਮ ਕੀਤੇ ਹੈ।
ਸਹੀ ਗੱਲ ਹੈ।
ਕੰਮ ਦੇ ਹਿਸਾਬ ਤੇ ਵੋਟ।
ਇਹ ਜਿਹੜੀਆਂ ਪਹਿਲਾਂ ਵੋਟਾਂ, ਤੁਹਾਡੇ ਟਾਈਮ 'ਚ ਵੋਟਾਂ ਜਦੋਂ ਪਹਿਲੀ ਵਾਰੀ ਜਾਂ ਦੂਜੀ ਵਾਰੀ ਪੈਣ ਲੱਗੀਆਂ ਸੀ, ਉਦੋਂ ਕਿਵੇਂ ਪੈਂਦੀਆਂ ਹੁੰਦੀਆਂ ਸੀ ਵੋਟਾਂ?
ਉਦੋਂ ਬਹੁਤ ਵਧੀਆ ਮਾਹੌਲ ਸੀ। ਆਹ ਲੜਾਈ ਲੜੂਈ ਵਾਲਾ ਆਹ ਚਾਂਸ ਨਹੀਂ ਹੁੰਦਾ ਸੀ, ਇੰਨਾ ਰਿਸਕ ਨਹੀਂ ਲੈਂਦੇ ਸੀ ਲੋਕ।
ਨਹੀਂ ਲੈਂਦੇ ਸੀ।
ਹਾਂ, ਘਰ ਘਰ ਆਖਤਾ ਵੋਟਾਂ, ਜਿਹਨੂੰ ਜੀ ਕੀਤਾ ਵੋਟ ਪਾਇਆ ਦੀ। ਉਹ ਬਣ ਗਿਆ।
ਉਦੋਂ ਇਹ ਵੀ ਦੱਸਿਆ ਜਾਂਦਾ ਕਿ ਜਦੋਂ ਉਦੋਂ ਦਾ ਵੇਲਾ ਸੀ, ਉਦੋਂ ਮੰਨ ਲਓ ਸਵੇਰੇ ਵੋਟਾਂ ਪੈਂਦੀਆਂ ਸੀ, ਗਿਣਤੀ ਹੁੰਦੀ ਸੀ, ਸ਼ਾਮ ਨੂੰ ਸਾਰੇ ਫਿਰ ਇਕੱਠੇ ਹੋ ਜਾਂਦੇ ਸੀ।
ਹਾਂ, ਸ਼ਾਮ ਨੂੰ ਇਕੱਠੇ ਹੁੰਦੇ। ਬਸ ਸਾਰੇ ਇਕੱਠੇ।
ਅੱਜ ਕੱਲ੍ਹ ਤਾਂ ਕੋਈ ਬੁਲਾਉਂਦਾ ਹੀ ਨਹੀਂ ਇੱਕ ਦੂਜੇ ਨੂੰ, ਵੋਟ ਜਿਹੜਾ ਹੁਣ ਹੀ ਨਹੀਂ ਬੁਲਾਉਂਦੇ।
ਹੁਣ ਹੀ ਨਹੀਂ ਬੁਲਾਉਂਦੇ। ਵੋਟ ਜਿੱਧਰ ਪਾਉਣ ਜਾਣੀ ਹੈ ਪਾ ਆਓ ਤੇ ਆਪਦਾ ਘਰੇ ਆ ਜਾਓ।
ਘਰੇ ਆ ਜਾਓ।
ਜਿਹੜੇ ਹੈਗੇ ਤਮਾਸ਼ਗੀਰ ਗੁੰਡੇ, ਉਹ ਉੱਥੇ ਫਿਰਦੇ ਆ।
ਫਿਰਦੇ ਆ।
ਵੀ ਚੁਆਤੀ ਸਿੱਟਾਂਗੇ ਤੇ ਆਹ ਲੜਾਈ ਹੋਊਗੀ, ਇੱਕ ਦੂਜੇ ਨੂੰ ਕੁੱਟਾਂਗੇ।
ਇੱਕ ਆਹ ਮਾਹੌਲ ਦੀ ਗੱਲ ਕਰੀਏ, ਤੁਸੀਂ ਜਿਵੇਂ ਆਹ ਪੁਰਾਣੀ ਨਿੰਮ ਹੈ, ਇਹ ਕਿੰਨੀ ਕੁ ਉਮਰ ਹੋ ਗਈ ਉਹਨੂੰ ਨਿੰਮ ਦੀ?
ਨਿੰਮ ਦੀ 100 ਸਾਲ ਹੋ ਗਈ ਹੁਣ।
100 ਸਾਲ ਤੁਹਾਡੇ ਤੋਂ ਪਹਿਲਾਂ ਦੀ ਹੈ, ਹੈਂ?
ਹਾਂਜੀ, ਬਸ ਪਹਿਲਾਂ।
ਤੁਹਾਡੀ ਯਾਰੀ ਤਾਂ ਫਿਰ ਆਹ ਪੁਰਾਣੇ ਦਰਖਤਾਂ ਨਾਲ ਹੀ ਰਹਿ ਗਈ। ਪੁਰਾਣੀ ਟਾਹਲੀਆਂ ਹੋ ਗਈਆਂ, ਪੁਰਾਣੀਆਂ ਨਿੰਮ ਹੋ ਗਈਆਂ ਜਾਂ ਪੁਰਾਣੇ ਬੋਹੜ ਹੋ ਗਏ। ਹਾਂ, ਹੈਂ ਬਾਪੂ, ਪੁਰਾਣੇ ਬੋਹੜਾਂ ਨਾਲ ਤੁਹਾਡੀਆਂ ਯਾਰੀਆਂ ਰਹਿ ਗਈਆਂ।
ਇਹੀ ਰਹਿ ਗਈਆਂ।
ਤੇ ਹੁਣ ਕਿਉਂਕਿ ਨਵੇਂ ਮੰਡੀਰ ਆ, ਨਵੇਂ ਬੱਚੇ ਆ, ਇਹ ਤਾਂ ਬਹਿੰਦੇ ਨਹੀਂ ਕਿਸੇ ਕੋਲ।
ਇਹ ਨਾ ਸ਼ੇਰਾ, ਉਦੋਂ ਨਾ ਜਦੋਂ ਲੋਕ ਸਾਡੇ ਵੇਲੇ ਨਾ, ਉਦੋਂ ਕਣਕਾਂ ਹੱਥੀਂ ਵੱਢਦੇ, ਛੌਰ ਲਾਉਂਦੇ, ਸ਼ੌਂਕ ਨਾਲ ਕੰਮ ਕਰਦੇ। ਹੁਣ ਜਿਹਦੇ 1000 ਕਿੱਲਾ ਹੱਥ ਨੂੰ ਵੱਢ ਕੇ ਘਰੇ ਲੈ ਆਉਂਦਾ, ਉਦੋਂ ਬੁੜ੍ਹੀਆਂ ਰੋਟੀ ਲਿਜਾਂਦੀਆਂ ਖੇਤ, ਲੱਸੀ, ਕੁੱਜੇ 10-10 ਕਿਲੋ ਵਜ਼ਨ ਚੱਕ ਕੇ। ਹੁਣ ਤਾਂ ਦੋ ਜਣਿਆਂ ਦੀਆਂ ਨਹੀਂ ਪਕਾ ਸਕਦੀਆਂ ਇਹ ਰੋਟੀਆਂ।
ਨਹੀਂ ਪਕਾ ਸਕਦੇ। ਨਾਲੇ ਹੁਣ
ਉਦੋਂ ਇਹਦੀ ਮਾਤਾ, ਸਾਡੀਆਂ ਮਾਤਾ ਜਿਹੜੀਆਂ ਹੁੰਦੀਆਂ ਸੀ, ਉਹਨਾਂ ਦੇ ਪਿੰਡੇ ਜਿਵੇਂ ਘਿਓ ਨਾਲ ਚੋਪੜੇ ਹੁੰਦੇ ਆ ਨਹਾਤੇ ਤੋਂ।
ਪਸ਼ੂ ਰੱਖਣੇ, ਮਹੀਆਂ ਰੱਖਣੀਆਂ, ਦੁੱਧ ਘਿਓ ਖਾਣਾ ਪੀਣਾ, ਚਾਹ ਦਾ ਰਿਵਾਜ ਉਦੋਂ ਬਹੁਤ ਘੱਟ ਸੀ।
ਘੱਟ ਸੀ।
ਤੇ ਲੋਕ ਕੰਮ ਕਰਦੇ ਸੀ ਹੱਥਾਂ ਨਾਲ।
ਹੱਥੀਂ ਕਿਰਤ ਕਰਨ ਨੂੰ ਤਰਜੀਹ ਦਿੰਦੇ ਸੀ ਲੋਕ।
ਹਾਂ, ਫਲਿਆਂ ਨਾਲ ਕਣਕ ਵਾਹੁੰਦੇ।
ਸਰੀਰਕ ਪੱਖੋਂ ਵੀ ਤਕੜੇ ਅੱਜ ਕੱਲ੍ਹ ਤਾਂ ਹਰੇਕ ਬਿਮਾਰ ਹੈ, ਹਰੇਕ ਦੇ ਘਰੇ ਦਵਾਈ ਚੱਲਦੀ।
ਤਕੜੇ ਸੀ।
ਉਦੋਂ ਬੇਟਾ ਸਾਗ ਧਰਦੇ ਕੁੱਜਿਆਂ 'ਚ, ਐਡੇ ਐਡੇ ਕੁੱਜੇ ਧਰਨੇ, 5-5, 6-6 ਦਿਨ ਬਾਜਰੇ ਦੀਆਂ ਰੋਟੀਆਂ ਹੋਣੀਆਂ। 5-5, 6-6 ਦਿਨ ਉਹਨੂੰ ਤੜਕਾ ਲਾ ਕੇ ਖਾਈ ਜਾਂਦੇ।
ਹੁੰਦੀ ਸੀ ਪੈਲੀ
ਸਾਰੀ। ਸਾਰੀ ਬਰਾਨ ਹੁੰਦੀ।
ਹਾਂ।
ਥੋੜ੍ਹਾ ਥੋੜ੍ਹਾ ਪਾਣੀ ਲੱਗਦਾ।
ਤਾਰਾ ਮੀਰਾ ਹੁੰਦਾ ਇੱਥੇ, ਆਹ ਇੱਥੇ ਡਰ ਆਉਂਦਾ ਹੁੰਦਾ ਸੀਗਾ ਜਦੋਂ ਆਹ ਆਪਾਂ ਹੁਣ ਬੈਠੇ ਨਾ, ਆਹ ਮੰਗਲ ਲੱਗਿਆ ਪਿਆ, ਇੱਥੇ ਦਿਨੇ ਆਉਂਦਾ ਨਹੀਂ ਸੀ ਕੋਈ।
ਉਜਾੜ ਹੁੰਦੀ ਸੀ।
ਉਜਾੜ ਹੀ ਹੁੰਦੀ ਸੀ।
تے اج پوریاں۔
اج تاں ہاں اوہ
باجرے دیاں روٹیاں کھانیاں 6 مہینے لوکاں نے۔ کنک 6 کو مہینیاں جوگری مساں ہوندی سی کھان۔
پر اک باپو، اک گل ایہہ وی کہہ سکدے، بھاویں سائنس نے ترقی تاں بہت کیتی اے، پر اوہدا سانوں نقصان ہویا اے۔
نقصان اے۔
پر جیویں ہن مشینی یگ آ گیا اے، مشینی یگ نے ساڈے کولوں ساڈی وراثت بھکھا مار، ساڈی وراثت، ساڈا سبھیاچار کھوہ لیا مشیناں نے۔
بھکھا مارتا۔
ایہدے چ کی ہویا؟ مہنگائی ودھ گئی۔
مہنگائی ودھ گئی۔
خرچے ودھ گئے۔
خرچے ودھ گئے۔
کنک اگے باہروں منگا کے پوری نہیں آؤندی سی۔ ہن اپنے ہاں، ہن اپنے اینی کنک تے جھونا ہون لگ پیا، کوئی لیندا نہیں، گلی جاندی پئی۔
لیندا کوئی نہیں۔ گلی جاندی اے۔
غریباں نوں فری دیندے آ۔
بس۔
ترقی تاں بہت کیتی سرکار نے، پکے کھال بنائے، موٹراں لا تیاں، بڑی آرامداری اے۔
پر ایہہ اج دا زمانہ، اج دا سماں صحیح اے کہ پہلاں والا سماں صحیح سی؟
پہلاں والا صحیح سی۔
پہلاں والا صحیح۔
پہلاں کیونکہ ہتھیں کرت کردے سی، پسینہ آؤندا سی، کوئی
توں بیٹا یار میری گل سن لا، ہن آپاں گلاں کردے آں، آپاں کوئی ماڑی گل نہیں کرنی۔ ہن میں تیرے منہ کنی جھاکدا رہوں گا وی مینوں ایہہ 1000 دیندا کہ 500 دیندا۔ اودوں آہ گل ای ہے نہیں سی۔ اودوں تاں آپدا داتی نال ਕੰਮ ਕਰੋ۔
داتی نال۔
تے جیہڑے پیسے بندے آ لؤ۔
لؤ۔
ہن تاں سرکاراں دے منہ کنی یار کنک کدے آ جاؤگی یا پنشن کدے آ جاؤگی۔ ایہہ لوکاں نے بنا تے منگتے۔
لالچ پیدا کرتا۔
لالچ پیدا کرتا۔
اودوں ایہہ چیزاں نہیں سی۔
اودوں تاں یار سرداری سی۔
آپدا کرو تے کھاؤ۔
کھاؤ۔ اودوں گل سن میری۔
بھٹھیاں توں دانے بنا کے لیاؤنے، کھانے۔ آپدا گڑ ہونا، آپدی شکر ہونی، آپدا ددھ ہونا۔
ددھ ہونا۔
اودوں والا کم تاں بیٹا ہے ای نہیں گا۔
نہیں ہیگا۔
دانے بھٹھ بھندے، کسے نے چھولیاں دے بنا لینے، بڑھیاں نے کنک تے اوہ پنیاں بنا لینیاں گڑ والیاں، کسے نے جوں بنا، اوہ پنیاں بنا۔
پتا کسے نوں ستو کی ہوندے آ؟ کسے نوں نہیں پتا ستو ہوندے آ۔ جوں لینے، جوں بڑھیاں نے کٹ لینے، اوہ گلے کر کے اکھلی چ کٹ کے تے اوہناں نوں سکا کے ماڑا چھنڈ کے اوہ بنا کے لیاؤنے، اوہنوں آہندے ستو۔
اج کل تاں باجرا ای ختم ہو رہیا اے۔ باجرے دی روٹی نہیں بناؤندا کوئی۔
باجرے دی روٹی
بناؤنی نہیں آؤندی پت۔
بناؤنی نہیں آؤندی۔
گل سن، جیہڑے ہن آہ چھوٹے جواک آپاں ویاہواں گے، چھوٹے جواک 15-15، 20-20 سالاں دے، اوہناں نوں ویاہ کے لیاواں گے، جدوں ویاہ کے لیاواں گے تے ویاہ کے لیاواں گے اوہناں جواکاں نوں، تے اوہ کڑیاں آؤن گیاں پڑھیاں لکھیاں، اوہ آپدیاں روٹیاں نہیں پکا سکن گیاں، اوہ تے باجرے دیاں اوہناں نے کی پکانیاں، اوہناں توں کنک دیاں نہیں پکنیاں۔
تھوڑی آواز اچی رکھو۔ نہیں پکنیاں۔
نہ اوہناں نوں سبزی بناؤنی آؤنی اے۔ اوہ پڑھیاں اے، اوہناں نے کچھ نہیں۔
تسیں تاں پرانے بزرگ ہو، ماحول اینا خراب ہوندا جا رہیا، ایہہ آؤن والے ٹائم پریواراں دا، گھراں دا، دنیا دا بنوگا کی؟
ختم۔
دنیا ختم اے۔
ختم۔ ختم۔
اک جیویں جیویں سائنس ترقی کر رہی، اوویں دنیا ختم وی ہو رہی آ۔
ادھے پچدھے ویاہے جایا کرن گے، ادھے پچدھے رہیا کرن گے۔
رہیا کرن گے۔ اک سماں سی جدوں لوکاں دے گھر کچے سی، پر اوہناں دے دل سچے سی۔
تے اوہ ہاں، دل سچے سی۔
اوہ بیٹا گھر چنگے سی کچے؟
ہن ویاہ کرا
ایہہ کوٹھیاں نے تاں چٹ تے لوک، چٹ تے۔
چٹ تے۔
ہن ویاہ کرا کے ای مار دیندیاں۔
ایہہ میری گل سن، کچے کوٹھا بہت ودھیا سیگا، اک تاں نگھا رہندا، ਹੁਣ ਕਿੱਲਾ ਵੇਚਦਾ ਜਿਹੜਾ, ਕੋਈ ਮਰਜ਼ੀ ਕੋਠੀ ਪਾਵੇ, ਜ਼ਮੀਨ ਵਿਕਣੀ ਵਿਕਣੀ ਹੈ।
ਵਿਕਣੀ ਵਿਕਣੀ।
ਉਦੋਂ ਜ਼ਮੀਨ ਜਦੋਂ ਕੋਈ ਸ਼ਰਮ ਮੰਨਦੇ ਸੀ ਵੇਚਣ ਲੱਗੇ, ਹੁਣ ਕੋਈ ਸ਼ਰਮ ਨਹੀਂ ਕਿਸੇ ਨੂੰ।
ਕੋਈ ਸ਼ਰਮ ਨਹੀਂ।
ਅੱਗੇ ਦੁੱਧ ਨਹੀਂ ਵੇਚਦੇ ਸੀ।
ਦੁੱਧ ਨਹੀਂ ਵੇਚਦੇ ਸੀ?
ਨਹੀਂ ਵੇਚਦੇ ਸੀ।
ਤੇ ਉਹ ਦੁੱਧ ਦਾ ਕਰਦੇ ਕੀ ਸੀ ਸਾਰੇ ਬਜ਼ੁਰਗ?
ਦੁੱਧ ਅਸੀਂ ਘਿਓ ਬਣਾਉਂਦੇ ਸੀ, ਦਹੀਂ ਬਣਾਉਂਦੇ ਸੀ, ਖਾਂਦੇ ਸੀ ਆਪ। ਵੀ ਦੁੱਧ ਨਹੀਂ ਵੇਚਣਾ, ਆਪ ਖਾਓ ਪੀਓ, ਤਗੜੇ ਹੋ। ਅੱਛਾ। ਬੰਦਾ ਮਾੜਾ ਨਹੀਂ।
ਹੁਣ ਤਾਂ ਇਹੋ ਜਿਹਾ ਕੋਈ ਘਰ ਹੀ ਨਹੀਂ ਜਿੱਥੇ ਦੁੱਧ ਨਾ ਵਿਕੇ।
ਹਾਂ।
ਹਰੇਕ ਨੇ ਦੋਧੀ ਨੂੰ ਪਾਉਣਾ।
ਹੁਣ 3 ਕਿਲੋ ਦੁੱਧ ਆ ਨਾ, ਤੇ ਕਿਲੋ ਰੱਖਣਾ ਹੈ।
ਨਹੀਂ, ਘਿਓ ਖਾਣ ਨੂੰ ਹੈ ਨਹੀਂ।
ਤੇ ਘਰ ਘਰ ਬਿਮਾਰੀ ਹੈ।
ਦੁੱਧ ਪੀਣ ਨੂੰ ਹੈ ਨਹੀਂ।
ਇੱਕ ਰਹਿੰਦਾ ਖਹਿੰਦਾ ਕੋਠੀਆਂ, ਜੋ ਆਪਾਂ ਕੱਚੇ ਘਰਾਂ ਦੀ ਗੱਲ ਕਰ ਰਹੇ ਸੀ, ਰਹਿੰਦਾ ਖਹਿੰਦਾ ਏਸੀਆਂ ਨੇ ਪੱਟ ਤਾ।
ਏਸੀਆਂ ਨੇ ਪੱਟ ਤਾ।
ਆਪ ਪਹਿਲਾਂ ਜਿਵੇਂ ਤੁਹਾਡਾ ਏਸੀ ਤਾਂ ਆਹੀ ਏ, ਆਹ ਨਿੰਮ ਆ।
ਨਿੰਮ ਏ।
ਕਿਉਂਕਿ ਜਿਵੇਂ ਤੁਸੀਂ ਸ਼ੁਰੂ ਤੋਂ ਜੰਮੇ ਹੋ ਤਾਂ ਇੱਥੇ ਹੀ ਖੇਡੇ ਹੋਣੇ ਆਹੀ ਨਿੰਮ ਦੇ ਥੱਲੇ। ਜਿਵੇਂ ਤੁਸੀਂ ਦੱਸਿਆ 2 ਘੱਟ 80 ਹੈ ਤੁਹਾਡੀ ਉਮਰ, ਤੇ ਇਹ 100 ਸਾਲ ਦੇ ਨੇੜੇ ਤੇੜੇ ਵੱਧ ਏ। ਤੇ ਤੁਸੀਂ ਤਾਂ ਇਹੀ ਏਸੀ ਦੇ ਥੱਲੇ ਖੇਡੇ ਪਲੇ।
ਇੱਥੇ ਹੀ ਰਹਿੰਦੇ ਸੀ। ਇੱਥੇ ਹੀ ਰਹਿੰਦੇ, ਇੱਥੇ ਹੀ ਬਹਿ ਜਾਂਦੇ।
ਇਹ ਜਿਹੜੀ ਆਹ ਹਵਾ ਸੀ ਨਾ ਬੇਟਾ, ਇਹ ਹਵਾ ਤਾਂ ਲੱਖਾਂ ਗੁਣੇ ਚੰਗੀ ਸੀ।
ਬਹੁਤ ਚੰਗੀ।
ਆਕਸੀਜਨ ਹੈ।
ਇਹ ਤਾਂ ਬਾਹਲੀ ਚੰਗੀ ਸੀ।
ਬਾਹਲੀ ਚੰਗੀ ਸੀ। ਤੇ ਕਰੋਨਾ ਦੀ ਗੱਲ ਕਰ ਰਹੀ, ਕਰੋਨਾ 'ਚ ਲੋਕਾਂ ਨੂੰ ਆਕਸੀਜਨ ਨਹੀਂ ਮਿਲਦੀ ਸੀ। ਤੇ ਲੋਕ ਜਿੱਥੇ 20 ਰੁੱਖ ਹੁੰਦੇ ਸੀ ਨਾ, ਸ਼ਾਮ ਨੂੰ ਇਕੱਲੇ ਜਾ ਕੇ ਕਿਤੇ ਉੱਥੇ ਬਹਿ ਜਾਂਦੇ ਸੀ ਵੀ ਸਾਨੂੰ ਸ਼ੁੱਧ ਆਕਸੀਜਨ ਮਿਲੇ, ਚੰਗਾ ਵਾਤਾਵਰਨ ਮਿਲੇ, ਵੀ ਅਸੀਂ ਬਚ ਜਾਈਏ।
ਇਹ ਹਵਾ
ਰੁੱਖਾਂ ਨੇ ਆਕਸੀਜਨ।
ਇਹ ਨਹੀਂ, ਇਹ ਕਰੋਨਾ ਇਹ ਸਰਕਾਰਾਂ ਨੇ ਬਣਾਈ ਹੈ। ਕਰੋਨਾ ਹੈ ਨਹੀਂ ਸੀ।
ਹੈ ਨਹੀਂ ਸੀ।
ਇਹ ਅੱਗੇ ਤੂੰ ਮੇਰੀ ਗੱਲ ਸੁਣ, ਜਦੋਂ ਨਾ ਤੂੜੀਆਂ ਪੰਡਾਂ ਸਿਰ ਤੇ ਢੋਂਦੇ, ਸਾਧਨ ਹੈ ਨਹੀਂ ਸੀ, ਤੇ ਹੱਥ ਨੇ ਗੁੜ ਖਾ ਲੈਂਦੇ, ਉਹ ਜਿਹੜੀ ਮਿੱਟੀ ਘੱਟਾ ਹੁੰਦਾ ਸੀ ਨਾ, ਉਹ ਵਿੱਚ ਬਹਿ ਜਾਂਦਾ ਸੀਗਾ।
ਬਹਿ ਜਾਂਦਾ ਸੀ।
ਉਹ ਖੰਘ ਤਾਂ ਕੁਦਰਤੀ ਆਟੋਮੈਟਿਕ ਹੀ ਆ ਜਾਂਦੀ ਸੀ, ਇਹਨਾਂ ਨੇ ਬਣਾ ਤੀ ਕਰੋਨਾ। ਹੁਣ ਤੂੰ ਐਂ ਕਰ, ਤੂੜੀ ਪਾਉਣ ਲੱਗ ਪਾ, ਤੈਨੂੰ ਖੰਘ ਆਟੋਮੈਟਿਕ ਆਊਗੀ। ਉਹ ਡਾਕਟਰ ਕੋਲ ਜਾਣਾ, ਆਖਣਗੇ ਕਰੋਨਾ ਹੈ, ਕਰੋਨਾ ਹੈ ਹੀ ਨਹੀਂ।
ਇੱਕ ਬਾਪੂ, ਤੁਸੀਂ ਪੁਰਾਣੀਆਂ ਖੁਰਾਕਾਂ ਖਾਧੀਆਂ ਪੁਰਾਣੇ ਸਮੇਂ ਦੇ।
ਹਾਂਜੀ।
ਤੁਸੀਂ ਆਪ ਵਾਹੀ ਕਰਦੇ ਰਹੇ ਹੋ?
ਹਾਂ, ਹਾਂ।
ਜੀ, ਆਪ ਹੀ ਕਰਦੇ ਸੀ ਭਾਈ।
ਆਪ। ਉਹ ਅੱਜ ਤਾਂ ਟਰੈਕਟਰਾਂ ਦੇ ਨਾਲ ਵਾਹੀ ਹੁੰਦੀ ਏ।
ਸਾਨੂੰ ਟਰੈਕਟਰ ਚਲਾਉਣੇ ਹੀ ਨਹੀਂ ਆਉਂਦੇ।
ਨਹੀਂ, ਉਦੋਂ ਵਾਹੀ ਕਿਵੇਂ ਕਰਦੇ ਸੀ?
ਅਸੀਂ ਤਾਂ ਬਲਦ ਜੋੜਦੇ। ਇੱਕ ਕੁਹਾੜੀ ਰੱਖਣੀ ਮੋਢੇ ਤੇ।
ਠੀਕ ਹੈ।
ਇੱਕ ਚੌਂ ਰੱਖਣੀ ਮੋਢੇ ਤੇ। ਸਿਰ ਤੇ ਬੀ ਰੱਖਣਾ ਤੇ ਇੱਕ ਭਾਂਡਾ ਪਾਣੀ ਵਾਲਾ ਹੋਣਾ, ਭਰ ਕੇ ਰੱਖ ਲੈਣਾ, ਪੂਨਾ ਜਾਂ ਕੋਈ ਲੋਟ ਲਾਟ, ਉਹ ਵੀ ਰੱਖ ਲੈਣੀ। ਤੇ ਜਿਹੜਾ ਬੀਜਣ ਵਾਲਾ ਹਲ ਹੁੰਦਾ ਸੀ, ਉਹ ਅਸੀਂ ਪੰਜਾਲੀ ਦੇ ਨਾਲ ਹੀ ਬੰਨ੍ਹ ਲੈਣਾ।
ਵਾਹ, ਕਿਆ ਬਾਤ ਹੈ।
ਹਾਂ, ਫਿਰ ਖੇਤ ਜਾ ਕੇ ਜੋੜ ਲੈਣਾ ਕਿੱਲੀ ਪਾ ਕੇ। ਤੇ ਸਾਰਾ ਦਿਨ ਹਲ ਵਾਹੀ ਜਾਣਾ, ਜਦੋਂ ਜੀ ਕਰਨਾ ਪਾਣੀ ਪੀ ਲੈਣਾ, ਰੋਟੀ ਵਾਲੇ ਨੇ ਰੋਟੀ ਲੈ ਜਾਣਾ, ਠੱਲ ਕੇ ਰੋਟੀ ਖਾ ਲੈਣੀ।
ਅੱਜ ਕੱਲ੍ਹ ਉਹ ਚੀਜ਼ਾਂ ਖਤਮ ਹੋ ਗਈਆਂ।
ਹਾਂ।
ਕਿਸੇ ਨੂੰ ਮੇਰੇ ਹਿਸਾਬ ਨਾਲ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਹਲ ਕੀ ਹੈ, ਪੰਜਾਲੀ ਕੀ ਹੈ।
ਕੋਈ ਪਤਾ ਨਹੀਂ।
ਤੇ
ਕਿੱਲੀ ਦਾ ਨਹੀਂ ਪਤਾ। ਕਿੱਲੀ ਦਾ ਨਹੀਂ ਪਤਾ।
ਉਹ ਤਾਂ ਯਾਰ ਬੇਟਾ, ਨਾ ਤਾਂ ਉਹ ਹਲ ਹੈ ਤੇ ਨਾ ਉਹ ਮੁੰਨੀਆਂ ਜਿਹੜੀਆਂ ਲੱਕੜ ਦੀਆਂ ਨਾ ਨਰਮੇ ਬੀਜਦੇ, ਕਣਕਾਂ ਬੀਜਦੇ ਸੀ, ਹੈ, ਉਹ ਕਿਸੇ ਨੇ ਸ਼ੌਂਕ ਨਾਲ ਰੱਖੀਆਂ ਹੋਣਗੀਆਂ।
ਕੋਈ ਟਾਵਾਂ ਟਾਵਾਂ।
ਟਾਵਾਂ ਟਾਵਾਂ।
ਲੱਖ ਮਗਰੋਂ ਕੋਈ ਇੱਕ ਬੰਦੇ ਕੋਲ ਹੋਵੇ।
ਸਾਡੇ ਮੇਰਾ ਭਰਾ ਸੀ, 5 ਕਿੱਲੇ ਤਰਪਾਲੀ ਬਲਦਾਂ ਨਾਲ ਮਾਰ ਦਿੰਦਾ ਸੀ, 5 ਕਿੱਲੇ। ਨਰਮਾ ਐਡਾ ਐਡਾ ਨਰਮਾ ਨਾ ਸੀਲ ਦੇਣਾ ਨੇ। 5 ਕਿੱਲੇ ਮੂੰਹ ਨਾਲ ਆਖਦੇ ਨਹੀਂ ਹੈ।
صحیح۔
ਸਾਰਾ ਸਾਰਾ ਦਿਨ ਕੰਮ ਕਰੀ ਜਾਂਦੇ, ਬਲਦਾਂ ਮਗਰ ਤੁਰੇ ਫਿਰਦੇ, ਥੱਕਦੇ ਨਹੀਂ ਸੀ। ਕਿਉਂ ਹੱਥ ਨੇ ਗੱਡਾ ਭਰ ਕੇ ਪੱਠਿਆਂ ਦਾ ਲਿਆਉਣਾ, ਉਹ ਕੁਤਰਨਾ, ਕੁਤਰ ਕੇ ਹੱਥਾਂ ਨਾਲ ਪਾਉਣਾ। ਫੇਰ ਰਾਤ ਨੂੰ ਦੁੱਧ ਪੀਣਾ ਰੱਜ ਕੇ। ਚੰਗਾ ਘਿਓ ਪਾ ਕੇ ਸਬਜ਼ੀ ਰੋਟੀ ਖਾਣੀ ਰੱਜ ਕੇ।
ਸਿਹਤ ਵੀ ਨਰੋਈ ਰਹਿੰਦੀ ਸੀ।
ਤਗੜੇ।
ਤੌੜੀ ਵਾਲੇ ਦੁੱਧ ਯਾਰ ਬੇਟਾ, ਜਿਵੇਂ ਮਿੱਠਾ ਆਪਾਂ ਹੁਣ ਖੰਡ ਦਾ ਮਿੱਠਾ ਪਾਉਂਦੇ ਨਾ, ਤੌੜੀ ਵਾਲਾ ਦੁੱਧ, ਗੁੜ ਦੀ ਲੋੜ ਨਹੀਂ, ਮਿੱਠਾ ਦੁੱਧ ਹੁੰਦਾ ਸੀ ਤੌੜੀ ਵਾਲਾ। ਕਾੜ੍ਹ ਕਾੜ੍ਹ ਕੇ ਮਿੱਠਾ ਦੁੱਧ ਹੀ ਹੋ ਜਾਂਦਾ ਉਹ। ਅੱਗ ਤੇ ਕੜ੍ਹੀ ਜਾਣਾ ਉਹਨੇ।
ਕਿਉਂਕਿ ਉਦੋਂ ਨਾ ਖਾਦਾਂ ਸੀ, ਨਾ ਰੇਹਾਂ ਸਪਰੇਆਂ ਸੀ, ਨਾ ਕੋਈ, ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਕਿੰਨੀਆਂ ਖਾਦਾਂ, ਕਿੰਨੀਆਂ ਸਪਰੇਆਂ ਆ ਗਈਆਂ।
ਛੋਲੇ ਵੜੇਵੇਂ ਪਾਉਂਦੇ ਸੀ, ਐਡੀਆਂ ਐਡੀਆਂ ਡਲੀਆਂ ਘਿਓ ਦੀਆਂ ਬੱਝ ਜਾਂਦੇ ਜਦੋਂ ਚੋਂਦੇ, ਮਹੀਆਂ ਚੋਣੀਆਂ।
ਮੈਨੂੰ ਲੱਗਦਾ ਬਾਪੂ, ਜਿੰਨੀ ਤੁਹਾਡੀ ਵੀਣੀ ਹੈ, ਕੋਈ ਅੱਜ ਦਾ 20 ਸਾਲਾਂ ਦਾ ਵੀ, 25 ਸਾਲਾਂ ਦਾ ਵੀ ਆ ਜਾਏ, ਤੁਸੀਂ ਉਹਦੀ ਵੀਣੀ ਫੜ ਲਓ, ਵੀਣੀ ਨਹੀਂ ਛਡਾਈ ਜਾਣੀ ਮੈਨੂੰ ਲੱਗਦਾ ਹੈ।
ਨਹੀਂ, ਹੁਣ ਤਾਂ ਕਮਜ਼ੋਰ ਹੋ ਗਏ।
ਕਮਜ਼ੋਰ ਹੋ ਗਏ।
ਹਾਂ।
ਹੁਣ ਉਹ ਗੱਲਾਂ ਨਹੀਂ।
ਪਰ ਅੱਜ ਦੀ ਪੀੜ੍ਹੀ ਮੈਨੂੰ ਲੱਗਦਾ ਤੁਹਾਡੇ ਨਾਲੋਂ ਵੀ, 25 ਸਾਲਾਂ ਵਾਲਾ ਤੁਹਾਡੇ ਨਾਲੋਂ ਵੀ ਜ਼ਿਆਦਾ।
ਕੰਮ ਮੇਰੇ ਨਾਲ, ਖਾਲ ਖੂਲ ਸਵਾਰਨਾ, ਕਹੀ ਦਾ ਕੰਮ ਕਰਨਾ, ਉਹ ਤਾਂ ਨਹੀਂ ਮੈਂ ਇਹਨਾਂ ਨੂੰ ਦਵਾਲ, ਜਿਹੜਾ ਮਰਜ਼ੀ ਹੈ।
ਹਾਂ, ਤੁਸੀਂ ਤਕੜੇ ਹੋ, ਤਾਂ ਹੀ ਕਹਿ ਰਿਹਾ ਮੈਂ।
ਕੰਮ ਕਰਨ ਨੂੰ। ਉਹ ਤਾਂ ਮੈਂ ਇਹਨਾਂ ਨੂੰ ਦਵਾਲ, ਜਿਵੇਂ ਮਰਜ਼ੀ ਆ ਜਾਣ। ਉਹ ਪੰਡ ਪੁੰਡ ਚਕਾਈ ਹੋ ਜਾਂਦੀ ਚੱਕੀ ਦਾ।
ਚਲੋ, ਉਹ ਤਾਂ ਹੁਣ ਉਮਰ ਦੇ ਲਿਹਾਜ਼ ਨਾਲ ਹੋ ਜਾਂਦਾ।
ਹਾਂ, ਉਮਰ ਦੇ ਲਿਹਾਜ਼।
ਤੇ ਕਦੇ ਉਹ ਪੁਰਾਣੇ ਵੇਲੇ ਨੂੰ ਯਾਦ ਕਰਦੇ ਹੋ, ਵੀ ਪੁਰਾਣਾ ਵੇਲਾ?
ਯਾਦ ਤਾਂ ਬਥੇਰਾ ਕਰੀਦਾ, ਪਰ ਹੁਣ ਉਹ ਹੱਥ ਹੀ ਨਹੀਂ ਆਉਂਦਾ।
ਹੱਥ ਨਹੀਂ ਆਉਂਦਾ।
ਟੱਪ ਗਿਆ।
ਖੁੱਸਿਆ ਵੇਲਾ ਹੱਥ ਨਹੀਂ ਆਉਂਦਾ।
ਉਦੋਂ ਨਾ ਸ਼ੇਰਾ 100 ਰੁਪਏ ਦਾ ਸੌਦਾ ਚੱਕ ਕੇ ਨਹੀਂ ਆਉਂਦਾ ਸੀ। ਹੁਣ ਤੂੰ 10,000 ਦਾ ਬਸ ਲਿਫਾਫੇ 'ਚ ਪਾ ਲਿਆ, ਉਦੋਂ 100 ਰੁਪਏ ਦਾ ਸੀ, ਚੱਕ ਕੇ ਨਹੀਂ ਆਉਂਦਾ ਸੀ ਕਿਤੇ ਬੰਦੇ ਤੋਂ ਵੀ।
ਉਦੋਂ ਮਹਿੰਗਾਈ ਨਹੀਂ ਸੀ ਨਾ। ਸਹੀ ਗੱਲ ਏ।
ਹੁਣ 10,000 ਦਾ ਤੂੰ ਲਿਫਾਫੇ 'ਚ ਪਾ ਕੇ ਫੜਾ ਦੇਣਗੇ ਤੈਨੂੰ ਦੁਕਾਨ ਵਾਲੇ, ਲੈ ਜਾ।
ਮਹਿੰਗਾਈ ਹੋ ਗਈ ਬੜੀ।
ਯਾਰ ਨਾ, ਸਾਡਾ ਵਿਆਹ 3000 ਰੁਪਏ ਨਾਲ ਹੋਇਆ।
ਤੁਹਾਡਾ? ਕਿੱਥੇ ਗਈ ਸੀ ਬਰਾਤ?
ਬਾਲਮਗੜ੍ਹ।
ਕੋਲੇ ਬਾਲਮਗੜ੍ਹ।
ਅੱਛਾ।
ਟਰੈਕਟਰ ਤੇ ਗਏ ਤੇਲ ਪਾ ਕੇ ਸਮਾਨ ਲਿਆਉਣ ਵਾਸਤੇ, ਦੋ ਤਿੰਨ ਜੀਪਾਂ ਲਗਾਏ। ਹੈਂ, ਕਿਰਾਏ ਤੇ ਕਰਕੇ।
ਬਲਦ ਵੀ ਲੈ ਗਏ ਹੋਣੇ?
ਬਲਦ ਨਹੀਂ। ਬਲਦ ਉਦੋਂ ਪਹਿਲਾਂ ਜਾਂਦੇ ਸੀ ਗੱਡਿਆਂ ਤੇ।
ਅੱਛਾ, ਉਦੋਂ ਪਹਿਲਾਂ ਜਾਂਦੇ ਸੀ।
ਉਦੋਂ ਹੈ ਨਹੀਂ ਸੀ ਆਹ ਜੀਪਾਂ ਕਾਰਾਂ। ਬਾਅਦ ਚ ਟਰੈਕਟਰ ਆ ਗਏ ਸੀ।
ਬਾਅਦ ਚ ਆਏ ਸੀ।
ਫੇਰ ਟਰੈਕਟਰ।
ਕਿੰਨੇ ਦਿਨ ਬਰਾਤ ਰਹੇ ਸੀ?
ਇੱਕ ਦਿਨ ਹੀ ਰਹੇ ਸੀ।
ਇੱਕ ਰਾਤ ਰਹੇ ਸੀ।
ਹਾਂ, ਤੜਕੇ ਗਏ ਸੀ, ਰਾਤ ਨੂੰ ਹਨੇਰੇ ਗਏ, ਤੜਕੇ 4 ਵਜੇ ਆਨੰਦ ਲੈ ਕੇ ਤੇ ਰਾਤ ਨੂੰ ਹਨੇਰੇ 9-10 ਵਜੇ ਆ ਗਏ।
ਵਧੀਆ ਚੰਗਾ ਮਾਹੌਲ ਸੀ ਉਦੋਂ, ਸੁਖਾਵਾਂ ਮਾਹੌਲ ਸੀ।
ਬਹੁਤ ਵਧੀਆ ਮਾਹੌਲ ਸੀ।
ਅੱਜ ਦੀ ਪੀੜ੍ਹੀ ਨੂੰ ਕਦੇ ਦੱਸਿਆ ਵੀ ਅਸੀਂ ਏਦਾਂ ਦੇ ਮਾਹੌਲ 'ਚ ਪਲੇ ਆਂ?
1000 ਰੁਪਈਏ ਦੇ ਨਾ, 1000 ਰੁਪਏ ਦੇ ਇੰਨੇ ਕੱਪੜੇ ਲਿਆਂਦੇ ਸਾਰੇ ਪਰਿਵਾਰ ਦੇ, ਐਡੀ ਪੰਡ ਬੰਨ੍ਹ ਕੇ।
ਅੱਜ ਕੱਲ੍ਹ ਤਾਂ 1000 ਰੁਪਏ ਤੋਂ ਚੱਪਲਾਂ ਲੋਕ ਪਾਉਂਦੇ,
1000 ਰੁਪਈਏ ਦਾ ਸੂਟ ਹੀ ਨਹੀਂ ਆਉਂਦਾ 1000 ਰੁਪਈਏ ਦਾ।
1000 ਰੁਪਏ ਦਾ ਸੂਟ।
ਨਾ ਬੂਟ ਆਉਂਦੇ 1000 ਦੇ।
ਚੰਗੇ ਬੂਟ ਵੀ 1000 ਦੇ ਨਹੀਂ ਆਉਂਦੇ।
ਹਾਂ, ਸਾਰੇ ਲੈਣ ਦੇਣ ਵਾਲੇ
ਜ਼ਮਾਨੇ ਬਦਲ ਗਏ ਹੁਣ ਪੁੱਤਰ।
ਜ਼ਮਾਨਾ ਬਦਲ ਗਿਆ।
ਜ਼ਮਾਨੇ ਬਦਲ ਗਏ ਹੁਣ।
ਅੱਜ ਦੀ ਪੀੜ੍ਹੀ ਨੂੰ ਕੁਝ ਕਹਿਣਾ ਚਾਹੁੰਦੇ ਹੋ, ਜਿਹੜੀ ਟਰੈਕਟਰਾਂ ਨਾਲ ਹਲ ਵਾਹੀ ਕਰਦੇ ਆ, ਮਸ਼ੀਨਾਂ ਦੇ ਨਾਲ, ਤੇ ਬਲਦ ਸਾਡੇ ਸਿਰਫ ਪੱਠੇ ਲਿਆਉਣ ਜੋਗੇ ਜਾਂ ਖਤਮ ਹੁੰਦੇ ਜਾ ਰਹੇ ਹੋ?
ਖਤਮ। ਆਹ ਮੋਟਰਸਾਈਕਲਾਂ ਮਗਰ ਗੱਡੀਆਂ ਬਣਾ ਲਈਆਂ।
ਮੋਟਰਸਾਈਕਲ ਮਗਰ ਟਰਾਲੀਆਂ ਬਣਾ ਲਈ, ਜੁਗਾੜੂ ਵਾਹਨ ਜਿਨ੍ਹਾਂ ਨੂੰ ਕਹਿੰਦੇ ਆ।
ਹਾਂ, ਜੁਗਾੜੂ ਬਣਾ ਲਏ। ਖਤਮ ਹੋ ਗਿਆ।
ਖਤਮ ਹੋ ਗਿਆ।
ਹਾਂ।
ਤੁਹਾਡਾ ਨਾਮ ਕੀ ਸੀ ਬਾਪੂ ਜੀ?
ਬਲਦੇਵ ਸਿੰਘ।
ਤੁਹਾਡਾ ਕੀ ਸੀ?
ਗੁਰਦੇਵ ਸਿੰਘ।
ਤਾਂ ਅੱਜ ਬਜ਼ੁਰਗ ਬਲਦੇਵ ਸਿੰਘ ਤੇ ਗੁਰਦੇਵ ਸਿੰਘ, ਇਹਨਾਂ ਦੋਵਾਂ ਦੇ ਨਾਲ ਅਸੀਂ ਸੁਖਾਵੇਂ ਮਾਹੌਲ ਦੇ ਵਿੱਚ ਅੱਜ ਗੱਲਾਂ ਬਾਤਾਂ ਕੀਤੀਆਂ। ਤਾਂ 80 ਸਾਲ ਦੇ ਕਰੀਬ ਇਹ ਨੇ ਤੇ ਇਹਨਾਂ ਦੀ ਉਮਰ ਬਹੁਤ ਜ਼ਿਆਦਾ ਤੇ ਇਹਨਾਂ ਤੋਂ ਜ਼ਿਆਦਾ ਇਹ ਨਿੰਮ ਦੀ ਉਮਰ ਹੈ ਜਿਹਦੇ ਅਸੀਂ ਥੱਲੇ ਬੈਠੇ ਹਾਂ। ਮਾੜਾ ਜਿਹਾ ਇਹਦਾ ਮੁੱਢ ਵਿਖਾਇਆ ਜਾਏਗਾ ਵੀ ਇਹ 100 ਸਾਲ ਦੀ ਉਮਰ ਦੇ ਵਿੱਚ ਇਹ ਜਿਹੜੀ ਨਿੰਮ ਹੈ।
ਪਹਿਲਾਂ ਦਰਖਤ ਬਹੁਤ ਭਾਰਾ ਸੀ, ਹੁਣ
ਹਾਂ, ਤਾਂ ਅੱਜ ਅਸੀਂ 80 ਸਾਲ ਤੇ 100 ਸਾਲ ਵਾਲਿਆਂ ਨਾਲ ਗੱਲਾਂ ਕੀਤੀਆਂ, ਜਿੱਥੇ ਅੱਜ ਦੇ ਲੋਕ ਏਸੀਆਂ ਦੇ ਵਿੱਚ ਬਹਿ ਕੇ ਜਾਂ ਪੱਖਿਆਂ ਦੇ ਵਿੱਚ ਬਹਿ ਕੇ ਮੌਜਾਂ ਮਾਣਦੇ, ਉੱਥੇ ਇਹ ਬਜ਼ੁਰਗ ਆਪਣੀ 100 ਸਾਲ ਦੀ ਨਿੰਮ ਦੇ ਥੱਲੇ ਬਹਿ ਕੇ ਤੇ ਜਿਹੜੇ ਸੁਖਾਵੇਂ ਮਾਹੌਲ ਦੇ ਵਿੱਚ ਬਹਿ ਕੇ ਹਾਲੇ ਵੀ ਪੁਰਾਣੇ ਸਮੇਂ ਨੂੰ ਯਾਦ ਕਰਦੇ ਆ। ਤਾਂ ਸਾਡੀ ਵੀ ਗੁਜ਼ਾਰਿਸ਼ ਹੈ ਕਿ ਏਸੀਆਂ ਨੂੰ ਛੱਡ ਕੇ ਸਾਨੂੰ ਰੁੱਖ ਲਾਉਣੇ ਚਾਹੀਦੇ ਆ, ਕਿਉਂਕਿ ਸਭ ਤੋਂ ਵੱਧ ਆਕਸੀਜਨ ਤੇ ਸ਼ੁੱਧ ਹਵਾ ਤੇ ਸੁਖਾਵਾਂ ਮਾਹੌਲ ਸਾਨੂੰ ਇਸ ਰੁੱਖਾਂ ਦੇ ਥੱਲੇ ਹੀ ਮਿਲਦਾ। ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਜੁੜੇ ਰਹੋ ਮੇਰੇ ਨਾਲ, ਮੈਂ ਸੁਖਵਿੰਦਰ ਥਿੰਦ, jagbani ਪੰਜਾਬ ਕੇਸਰੀ ਤੇ ਫਾਜ਼ਿਲਕਾ।